ਮਾਲੇਰਕੋਟਲਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼, ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਗਈ ਸ਼ੁਰੂ। ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ
ਮੁਹੰਮਦ ਅਸਲਮ, ਅਜੇ ਸਿੰਘ ਤੇ ਇਹ ਚਾਰਾਂ ਦੇ ਖਿਲਾਫ ਸਾਨੂੰ ਸੀਕਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਚੋਰੀ ਦੇ ਟੂ ਵੀਲਰਾਂ ਦੀ ਖਰੀਦ ਫਰੋਖਤ ਕਰਦੇ ਆ ਤੇ ਇਹ ਚਾਰਾਂ ਨੂੰ ਆਪਾਂ ਰਾਊਂਡ ਅਪ ਕੀਤਾ ਗਿਆ ਤੇ ਇਹ ਚਾਰਾਂ ਤੋਂ ਸਾਨੂੰ 12 ਚੋਰੀ ਦੇ ਟੂ ਵੀਲਰ ਫਿਲਹਾਲ ਬਰਾਮਦ ਹੋਏ ਤੇ ਬੇਸਡ ਔਨ that ਆਪਾਂ ਇਹ ਕੇਸ ਰਜਿਸਟਰ ਕੀਤਾ ਗਿਆ ਐਂਡ ਫਰਦਰ ਤਫਤੀਸ਼ ਚੱਲ ਰਹੀ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਤੇ ਆਪਣਾ ਹੁਣ ਇਸ ਕੇਸ 'ਚ ਫਰਦਰ ਹੋਰ ਆਪਾਂ ਨੂੰ ਕੁਛ ਨਾ ਕੁਛ ਆਪਾਂ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ।
ਸਰ, ਪੁਲਿਸ ਰਿਮਾਂਡ ਕਿੰਨੇ ਦਿਨ ਦਾ ਜੀ?
ਇਹ ਆਪਾਂ ਨੂੰ ਫਿਲਹਾਲ 24 ਘੰਟੇ ਦਾ ਆਪਾਂ ਨੂੰ ਪੁਲਿਸ ਰਿਮਾਂਡ ਮਿਲਿਆ ਤੇ ਆਪਾਂ ਫਰਦਰ ਆਪਾਂ ਹੋਰ ਅਪਲਾਈ ਕਰਾਂਗੇ ਹਜੇ ਪੁਲਿਸ ਰਿਮਾਂਡ ਇਹਨਾਂ ਦਾ।
ਚੋਰੀ ਕਿੱਥੋਂ ਕਰਦੇ ਸੀ, ਕਿੱਥੇ ਵੇਚਣ ਦਾ ਕੰਮ ਕਰਦੇ ਸੀ, ਅੰਤਰਰਾਜੀ ਗਰੋਹ ਆ, ਕੀ ਹੈ?
ਜੀ, ਇਹ ਆਪਣਾ ਮਾਲੇਰਕੋਟਲਾ ਤੋਂ ਵੀ ਕਰਦੇ ਸੀ, ਇਹ ਸਰਾਊਂਡਿੰਗ ਡਿਸਟ੍ਰਿਕਟਸ ਤੋਂ ਵੀ ਕਰਦੇ ਸੀ ਤੇ ਸਾਰਾ ਆਪਾਂ ਉਹ ਡਿਊਰਿੰਗ ਤਫਤੀਸ਼ ਕਲੀਅਰ ਹੋਊਗਾ ਜੀ ਇਹਨਾਂ ਦਾ। ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਪਰਚੇ ਰਹੇ ਇਹਨਾਂ ਤੇ।
ਸਰ, ਕਿੱਥੋਂ ਦੇ ਰਹਿਣ ਵਾਲੇ?
ਜੀ, ਆਪਣਾ ਇਹਨਾਂ ਚੋਂ ਤਿੰਨ ਜਣੇ ਮਾਲੇਰਕੋਟਲਾ ਆਪਣਾ ਦੇ ਤੇ ਚੌਥਾ ਨਾਭੇ ਦਾ।
ਸਰ, ਕੀ ਕੀ ਰਿਕਵਰ ਕੀਤਾ ਜੀ ਇਹਨਾਂ ਦਾ ਜੀ?
ਇਹ 25 ਤੋਂ 30 ਸਾਲ ਦੀ ਏਜ ਹੈ ਇਹਨਾਂ ਦੀ ਜੀ।
ਰਿਕਵਰ ਸਰ?
ਜੀ।
ਰਿਕਵਰ ਸਰ ਕਿੰਨੇ ਵਾਹਨ ਹੋਏ ਜੀ?
ਜੀ, ਟੋਟਲ 12 ਹੋਏ ਹੈ ਫਿਲਹਾਲ ਤੇ ਫਰਦਰ ਆਪਾਂ ਨੂੰ ਹੋਰ ਹੋਣ ਦੀ ਸੰਭਾਵਨਾ ਹੈਗੀ ਇਹਦੇ 'ਚ।
ਸਰ, ਟੂ ਪਹੀਆ ਵਾਹਨ ਕਰਦੇ ਸੀ ਜਾਂ ਫਿਰ?
ਹਾਂਜੀ, ਟੂ ਵੀਲਰ ਵੀ ਕਰਦੇ ਸੀ ਜੀ, ਫਿਲਹਾਲ ਇਹੀ ਚੀਜ਼ ਸਾਹਮਣੇ ਆਈ ਹੈ ਜੀ।
ਕੋਈ ਨਸ਼ਾ ਵਗੈਰਾ ਵੀ ਕਰਨ ਦੇ ਆਦੀ ਨੇ?
ਨਹੀਂ, ਇੱਦਾਂ ਯਾਰ ਦੀ ਹਜੇ ਨਹੀਂ ਕੋਈ ਚੀਜ਼ ਸਾਹਮਣੇ ਆਈ ਜੀ।
ਪਹਿਲਾਂ ਮਤਲਬ ਉਹਦਾ ਕ੍ਰਿਮੀਨਲ ਰਿਕਾਰਡ ਸੀ, ਕਹਿੰਦੇ ਆਲਰੇਡੀ ਹੈ ਇਹਨਾਂ ਦਾ ਜੀ?
ਹਾਂਜੀ, ਹੈਗਾ ਜੀ ਇਹਨਾਂ ਚੋਰੀ ਚੋਰੀ ਹਾਂ ਦੇ ਹੈਗੇ ਇਹਨਾਂ ਤੇ, ਤਿੰਨ ਜਣਿਆਂ ਤੇ ਚੋਰੀ ਦਾ ਹੈਗਾ, ਚੌਥੇ ਅਤੇ ਲੜਾਈ ਝਗੜੇ ਦਾ ਪਰਚਾ ਹੈਗਾ।
ਪਹਿਲਾਂ ਵੀ ਚੋਰੀ ਸੀ ਬਹੁਤ ਸੀ।
ਸਰ, ਕੀ ਆਸ ਪ੍ਰਗਟ ਕੀਤੀ ਜਾ ਸਕਦੀ ਹੈ ਇਹਨਾਂ ਤੋਂ? ਆਉਣ ਵਾਲੇ ਸਮੇਂ ਦੇ ਵਿੱਚ ਰਿਮਾਂਡ ਦੇ ਵਿੱਚ ਕਿਹੜੀਆਂ ਕਿਹੜੀਆਂ ਹੋਰ ਜਿਹੜੇ ਸੰਗੀਨ ਜੁਰਮ ਨੇ ਸਾਹਮਣੇ ਆ ਸਕਦੇ ਨੇ?
ਜੀ, ਆਪਾਂ ਤਾਂ ਹਰ ਪੱਖੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਜੋ ਆਪਾਂ ਨੂੰ ਸਾਹਮਣੇ ਆਊਗਾ, ਉਹ ਸ਼ੋਅ ਕੀਤਾ ਜਾਊਗਾ ਮੀਡੀਆ ਨਾਲ।
ਕਿੰਨੇ ਸਮੇਂ ਤੋਂ ਮਾੜੀਆਂ ਤੇ ਜਿਹੜੀਆਂ ਆਪਣੀਆਂ ਵਾਰਦਾਤਾਂ ਅੰਜਾਮ ਦਿੱਤਾ ਜਾ ਰਿਹਾ ਜੀ, ਕਿੰਨਾ ਸਮਾਂ?
ਇਹ ਲਾਸਟ ਸਾਲ 2 ਸਾਲ ਤੋਂ ਇਹ ਆਪਣਾ ਇਹੀ ਕੰਮ ਕਰ ਰਿਹਾ ਜੀ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਸਰਗਰਮ ਰਹੇ ਨੇ ਜੀ?
ਇਹ ਜਿਵੇਂ ਮੈਂ ਕਿਹਾ, ਇਹ ਆਪਣੇ ਮਾਲੇਰਕੋਟਲੇ ਵੀ ਕਰਦੇ ਸੀ, ਇਹ ਆਪਣਾ ਸੰਗਰੂਰ, ਪਟਿਆਲੇ, ਲੁਧਿਆਣੇ ਇਹਨਾਂ ਨੇ ਚੋਰੀਆਂ ਕੀਤੀਆਂ ਹੋਈਆਂ।
ਸਰ, ਤਰੀਕਾ ਕੀ ਯੂਜ਼ ਕਰਦੇ ਸੀ ਜਦੋਂ ਕੋਈ ਵੀ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ? ਮੈਕਸੀਮਮ ਕਿਹੜਾ ਤਰੀਕਾ ਯੂਜ਼?
ਆਪਣਾ ਜਿਵੇਂ ਕੋਈ ਟੂ ਵੀਲਰ ਖੜ੍ਹਾ ਲਵਾਰਿਸ ਤੇ ਆਪਣਾ ਉਹਦਾ ਆਪਣਾ ਲੌਕ ਤੋੜ ਕੇ ਉਹਨੂੰ ਲੈ ਜਾਂਦੇ ਸੀ ਮੌਕੇ 'ਤੇ ਜੀ।
ਸਰ, ਬਹੁਤ ਧੰਨਵਾਦ।